ਹਾਂ ਇਹ ਬੰਦੇ ਆਪਣੇ ਆ ਪਿਛਲੀ ਆ ਆ ਵੀ ਬੰਦ ਪੈ ਆ ਜਾਂਦਾ ਜਿੰਨਾ ਲੱਗਿਆ ਉਹਦਾ ਕੋਠੇ ਨੂੰ ਜਾਂਦਾ ਲੱਗਿਆ ਇਹਦੇ ਆ ਬਾਜੀ ਦੇਖੋ ਪੂਰੀ ਘੋੜੇ ਵਾਲੀ ਕੋਠੀ ਮਸ਼ਹੂਰ ਆ ਕੋਟਗਲਾ ਦੇ ਵਿੱਚ ਆ ਜਿਹੜੀ ਆ ਹਾਂ ਇੱਥੇ ਵੀ ਰਹਿੰਦੇ ਆ ਹਾਂ ਆ ਕੋਠੀ ਆ ਦੇਖੋ ਇੱਥੇ ਜਾਂਦਾ ਲੱਗਦਾ ਆ ਦੇਖ ਲੈ ਜਾਂਦਾ ਹਾਂ ਠੀਕ ਹੈ ਜੀ ਹਾਂ ਮੁੜ ਕੇ ਆ ਦੇਖ ਲੈ ਕੁੜੀਆਂ ਆ ਇੱਥੇ ਵੀ ਰਸਤੇ ਵੀ ਡਿੱਗਣ ਲੱਗ ਗਏ ਹੁਣ ਆ ਕੁੱਟਾ ਆ ਗਿਆ ਜੀ ਘਰ ਹਾਂ ਇਹ ਵੀ ਬਾਹਰ ਬੈਠੇ ਆ ਤੇ ਕਹਿੰਦੇ ਆ ਜ਼ਮੀਨ ਮੇਰੀ ਕੋਈ ਭੰਪਾ ਮਹਿੰਗੇ ਸਸਤੇ ਜਿੱਦਾਂ ਮਰਜ਼ੀ ਲੈ ਲਵੇ ਬਾਹਰ ਬੈਠੇ ਆ ਅੱਛਾ ਜ਼ਮੀਨ ਤੇਨੂੰ ਤਿਆਰ ਜਿਹੜੇ ਮਰਜ਼ੀ ਭਾ ਆ ਵੀ ਜਿੰਦਾ ਲੱਗਾ ਜੀ ਹਾਂ ਆ ਵੀ ਜਿੰਦਾ ਦੇਖ ਲੈ ਠੀਕ ਆ ਜੀ ਆ ਬੰਦੇ ਨੇ ਬੜੇ ਸ਼ੌਕ ਆ ਆ ਵੀ ਜਿੰਦਾ ਓਏ ਆ ਬੰਦੇ ਨੇ ਬੜੇ ਸ਼ੌਂਕ ਨਾਲ ਹਵੇਲੀ ਪਾਈ ਸੀ ਆ ਵੀ ਜਿੰਦਾ ਜੀ ਹਾਂ ਇਹਦਾ ਮੁੜ ਕੇ ਆਏ ਨਹੀਂ ਲੱਗਦਾ ਆ ਵੀ ਜਿੰਦਾ ਬਾਜੀ ਆ ਵੀ ਜਿੰਦਾ ਆ ਦੇਖੋ ਤਾਹ ਪਾੜ ਦੀ ਸੁੱਖ ਹਾਂ ਬਈ ਸਹੀ ਆ ਉਹ ਰੋਟੀ ਚੱਲਿਆ ਕੰਮ ਆਜੋ ਭਾਜੀ ਆ ਇਸਾਰੇ ਪਿੰਡ ਦੇ ਅਲੋਂ ਜੋ ਆ ਵੀ ਜਿੰਦਾ ਤੇ ਆ ਵੀ ਜਿੰਦਾ ਭਾਜੀ ਲੋ ਜੀ ਆ ਵੀ ਜਿੰਦਾ ਆ ਵੀ ਜਿੰਦਾ ਜਿੰਦਾ ਦਿਖਾਇਆ ਕਰ ਤੂੰ ਆ ਜਿੰਦੇ ਦਿਖਾ ਦੇ ਹਾਂ ਆ ਵੀ ਜਿੰਦਾ ਭਾਈ ਆ ਵੀ ਜਿੰਦਾ ਠੀਕ ਹੈ ਜੀ ਆਹ ਇੱਕ ਬੰਦੇ ਆ ਵੀ ਚਲੋ ਇਹ ਆਪਣੇ ਗੋਟਰਾ ਮਟਰਾਂ ਦਾ ਕੰਮ ਕਰਦੇ ਆ ਜਿਹੜਾ ਉੱਪਰ ਬਿਲਡਿੰਗ ਆ ਹਾਂ ਇਹ ਵੀ ਭਾਈ ਜਿੰਦਾ ਹੀ ਆ ਇਹ ਵੀ ਬਾਹਰੀ ਹੈ ਸਾਰੇ ਇਹ ਜ਼ਮੀਨਾਂ ਵੀ ਵੇਚ ਰਹੇ ਨੇ ਹਾਂ ਜੀ ਜ਼ਮੀਨਾਂ ਵੀ ਆਪਣੀਆਂ ਵੇਚ ਰਹੇ ਨੇ ਅੱਛਾ ਸਾਰੇ ਵੇਚ ਰਹੇ ਤਕਰੀਬਨ 90% ਵੇਚ ਰਹੇ ਨੇ 90 ਉਠਣੇ ਜਿੰਨਾ ਵਿੱਚ ਆਹ ਮੁੰਡਾ ਆ ਨਿਊਜ਼ੀਲੈਂਡ ਚਲ ਗਿਆ ਇਹਦੇ ਘਰ ਵਿੱਚ ਹਾਂ ਦੇਖ ਲਓ ਬਈ ਜਿੰਦਾ ਆ ਬਈ ਕੋਠੀ ਪਾ ਕੇ ਛੱਡ ਗਿਆ ਇੱਥੇ ਆਹ ਆਇਆ ਜੀ ਹਾਂ ਬੁਢਾ ਬੁੜੀ ਇੱਥੇ ਰਹਿੰਦੇ ਆ ਸਾਰੀ ਫੈਮਿਲੀ ਬਾਹਰੇ ਆ ਅੱਜ ਬਾਪੂ ਬੇਬੂ ਆ ਰਹੇ ਆ ਬੀਬੀ ਬਾਪੂ ਕੋਈ 90 90 ਸਾਲਾਂ ਦੇ ਕਰੀਬ ਦੇ ਆ ਜੀ ਕੋਈ ਇਹਨਾਂ ਨੂੰ ਪਛਾਣ ਆ ਵੀ ਜਿੰਦਾ ਰਸਾ ਹੋਏ ਠੀਕ ਹੈ ਜੀ ਕੁੰਜੇ ਦੇ ਕਿੱਡੀ ਡਬਲ ਸੋਨੇ ਦੀਆਂ ਰੁਪਈਆ ਦੇਖੇ ਕੋਈ ਲੈ ਲੈ ਉਹ ਹੀ ਹੈ ਬਈਆਂ ਨੇ ਲਿਆਇਆ ਜੀ ਉਹ ਵੀ ਨਹੀਂ ਹਾਂਜੀ ਆਲਾ ਘਰ ਬਈਆਂ ਦਾ ਉਹਨੇ ਮੁੱਲ ਹੀ ਲੈ ਲੈ ਮੁੱਲ ਲੈ ਲੈ ਸਰਦਾਰਾਂ ਦਾ ਬੋਲਾ ਜੀ ਠੀਕ ਹੈ ਜੀ ਆਹ ਦੋ ਕ ਬੰਮਾ ਆਏ ਆ ਜਿਹੜੇ ਦੁਕਾਨ ਮਾਰੀ ਮੋਟੀ ਖੋਲ ਕੇ ਬੈਠੇ ਆ ਜਿੱਦੋਂ ਪੁਰਾਣੇ ਪੈਣ ਆਹ ਦੇਖ ਲੈ ਕਿੰਡੀ ਕੋਠੀ ਆ ਉਹ ਜਿਹੜੀ ਕੋਠੀ ਆ ਭਾਜੀ ਹਾਂ ਇਹ ਵੀ ਦਿੰਦਾ ਉਹ ਦੇ ਹਾਂ ਕੀ ਲਿਖਿਆ ਦਰਵਾਜੇ ਵਾਲੇ ਦਰਵਾਜੇ ਵਾਲੇ ਦਰਵਾਜੇ ਵਾਲੇ ਵੱਜਦੇ ਭਾਜੀ ਇਹ ਇਹ ਦਰਵਾਜੇ ਵਾਲੇ ਵੱਜਦੇ ਹਾਂਜੀ ਪਿੰਡ ਦੇ ਬਈ ਇਹਨਾਂ ਦੇ ਮਗਰ ਵਾਲੇ ਜਿਹੜੇ ਆ ਉਹ ਉਹਨਾਂ ਦੇ 50 ਕਿੱਤੇ ਸਾਡੇ ਪਿੰਡ 'ਚ ਹਾਂ ਉਹ ਵੀ ਬਾਹਰ ਹੀ ਰਹਿੰਦੇ ਕੋਈ ਨਹੀਂ ਹੁੰਦੇ 50 ਕਿੱਲੇ ਜ਼ਮੀਨ ਆ ਕਿੱਲੇ ਪਿੰਡ ਦੀ ਜ਼ਮੀਨ ਆ ਉਹ ਉਹ ਆ ਵੀ ਜਿੰਦਾ ਹੋਵੇ ਹਾਂਜੀ ਹਾਂਜੀ ਜਿੰਦਾ ਹੀ ਹੈ ਵੀ ਇੱਥੇ ਥੋੜੀ ਦੇਖੋ ਇਹ ਪਿੰਡ 'ਚ 25% ਜਾਂਦੇ ਆ ਬੇ% ਨਾ 5 ਤੋਂ 10 ਮੁੰਡੇ ਆ ਜੀ ਅਸੀਂ ਜਾਂਦੇ ਆ ਆ ਵੀ ਬਾਹਰ ਜਾਂਦਾ ਇਹਦੇ ਹੋਰ ਕੁਟੀਰੀ ਨੇ 5 ਤੋਂ 10% ਮੁੰਡੇ ਰਹਿ ਗਏ ਆਂ ਦੀ ਅਸੀਂ ਪਿੰਡ ਚ ਬਸ ਹਾਂ ਜੀ ਬਸ ਉਹ ਵੀ ਮੁੰਡੇ ਵਿੱਚੋਂ ਜਿੱਦਾਂ ਲਾ ਲੋ ਅਸੀਂ ਇਹ ਜਮੀਨਾ ਜਮੀਨਾ ਕਿਸੇ ਵੀ ਰੇਟ ਵੇਚਣ ਨੂੰ ਤਿਆਰ ਹੈ ਭਾਜੀ ਚਲੋ ਕੋਈ ਅੜ ਕੇ ਵੇਚ ਲੈਂਦਾ ਕੋਈ ਰਾਂ ਵੇਚ ਲੈਂਦਾ ਆ ਦੇਖੋ ਆ ਕੋਠੇ ਨੂੰ ਵੀ ਜਾਂਦਾ ਭਾਜੀ ਹਾਂ ਇਹੋ ਜਿਹੜੀ ਮੈਂ ਲੈਂਦਾ ਸੀ ਹਾਂ ਜੀ ਇਹ ਤੁਸੀਂ ਲੈਂਦੇ ਆ ਆ ਜਾਂਦਾ ਹਾਂ ਠੀਕ ਹੈ ਜੀ ਆ ਜੀ ਸਾਡੇ ਪਿੰਡ ਦੇ ਜੱਦੀ ਸ਼ਾਹ ਨਹੀਂ ਹੁੰਦੇ ਪਿੰਡਾਂ ਦੇ ਵਿੱਚ ਜੀ ਸ਼ਾਹ ਹਾਂ ਇਹ ਇਹਦਾ ਮੁੰਡਾ ਕਹਿੰਦਾ ਆ ਬੇ ਬਾਪੂ ਤੂੰ ਇੰਦੀਆ ਬੈਠਾ ਕੀ ਕਰਦਾ ਤੇਤੋਂ ਇੰਨੇ ਬਿਲੀਅਨ ਏਅਰ ਦੀ ਪ੍ਰਾਪਰਟੀ ਆ ਵੇਚ ਕੇ ਇੱਥੇ ਕਾਦੋਂ ਲੈ ਕੇ ਆਉਂਦਾ ਸਸ ਅੱਛਾ ਹਾਂ ਜੀ ਬਿਲੀਅਨ ਏਅਰ ਕਹਿੰਦਾ ਤੂੰ ਕੋ ਪ੍ਰਾਪਰਟੀਆਂ ਤੂੰ ਐਵੇਂ ਹੀ ਕਹਿੰਦਾ ਉੱਥੇ ਭੱਸੜ ਬਣਾਉਣ ਦੀ ਵਾਹਿਗੁਰੂ ਆਪ ਉਹਦੇ ਮੁੰਡੇ ਦੇ ਖੋਦ ਵਰਡਿੰਗ ਆ ਮੇਰੇ ਸਾਹਮਣੇ ਦੀ ਇੱਕਦਾਂ ਹੁੰਦੀ ਕਿਸੇ ਪੜਦੇ ਨਾ ਮੇਰੇ ਸਾਹਮਣੇ ਕਹਿੰਦਾ ਇਹ ਤਾਂ ਸਾਡੇ ਬੁੱਢੇ ਦਾ ਦਿਮਾਗ ਖਰਾਬ ਹੋ ਗਿਆ ਕਿਤਾ ਆ ਸਾਰੇ ਜਿੰਦੇ ਹੀ ਨਹੀਂ ਆ ਗੁਰੂ ਘਰ ਤੇ ਅਸੀਂ 3 ਕਰੋੜ ਰੁਪਇਆ ਲਾਤਾ ਜੀ ਮੱਥਾ ਟੇਕਣ ਵਾਲੇ ਅਸੀਂ 10 ਬੰਦੇ ਆ ਆਏ ਹਾਏ ਹੋਏ 3 ਕਰੋੜ ਰੁਪਇਆ ਲਾਇਆ ਗੁਰੂ ਘਰ ਤੇ ਕੀ ਫਾਇਦਾ 3 ਕਰੋੜ ਲਾਉਣ ਦਾ ਹਾਂਜੀ ਮੱਥਾ ਟੇਕਣ ਵਾਲੇ ਅਸੀਂ 10 ਜਣੇ ਨਹੀਂ ਰਹਿਣੇ ਬਈ ਲੰਗਰ ਜਦੋਂ ਜਦੋਂ ਲੰਗਰ ਚੱਲਦਾ ਭਾਜੀ ਇਹ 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 ਜਿਹੜੇ ਹੈਗੇ ਇਸਪਿੰਡ ਦੇ ਬੰਦੇ ਸਾਰੇ ਇਹ ਇੰਗਲੈਂਡ ਆ ਇੰਗਲੈਂਡ ਤੇ ਭਾਜੀ ਜ਼ਿਆਦਾਤਰ ਇੰਗਲੈਂਡ ਜਾਂ ਅਮਰੀਕਾ ਹਾਂ ਕੈਨੇਡਾ ਬਹੁਤ ਘੱਟ ਆ ਸਾਡੇ ਪਿੰਡੋਂ ਆ ਦੋ ਕੰਟਰੀਆਂ ਜੀ ਜ਼ਿਆਦਾ ਇੰਗਲੈਂਡ ਜਾਂਦੇ ਇੰਗਲੈਂਡ ਜਾਂਦੇ ਅਮਰੀਕਾ ਵੀ ਭਾਜੀ ਠੀਕ ਹੈ ਕਿਉਂਕਿ ਆਪਣੇ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ 50 ਵਾ 60 ਸਾਟ ਟਰਾਲੇ ਆ ਉੱਥੇ ਤੇ ਪਰ ਇੰਗਲੈਂਡ ਦੇ ਵਿੱਚ ਜ਼ਿਆਦਾ ਗਿਣਤੀ ਚ ਉਹ ਗਿਣਤੀ ਆ ਸਾਰੀ ਜ਼ਮੀਨ ਕੱਲਾ ਯਾਰ ਡਾਲਰਾਂ ਨੇ ਕੋਰਪੋਰੇਟਰਾਂ ਨੇ ਖਰੀਦੀ ਹੋਆ ਆਹਾਂ ਆਹ ਵਾਲੀ ਜ਼ਮੀਨ ਇਹ ਤੇ ਕੋਰਪੋਰੇਟਰਾਂ ਨੇ ਖਰੀਦ ਲਈਏ ਭਾਜੀ ਅੱਛਾ ਆ ਸਾਡੇ ਇੱਕ ਡਾਕਟਰ ਸਾਹਿਬ ਹੈ ਉਹਨਾਂ ਦੀ ਜ਼ਮੀਨ ਆ ਉਹ ਅੜਿਆ ਆ ਮੈਂ ਨਹੀਂ ਕਹਿੰਦਾ ਦੇਣੀ ਹੈ ਹਾਂ ਠੀਕ ਹੈ ਜੀ ਆ ਇਧਰ ਵਾਲੀ ਸਾਰੀ ਜ਼ਮੀਨ ਜਿਹੜੀ ਆ ਹੁਣ ਇੱਥੋਂ ਸਟਾਰਟ ਹੋਣੀ ਆ ਖੱਬੇ ਹੱਥ ਵਾਲੀ ਇਹ ਸਾਰੀ ਕਾਰਪੋਰੇਸ਼ਨ ਦਾ ਖਤਮ ਹੋ ਗਿਆ ਜਰਾ ਇਹ ਹਣਾ ਇਹ ਸਾਡੇ ਪਿੰਡ ਦੀ ਨਹੀਂ ਜੀ ਹਰੇਕ ਪਿੰਡ ਦੀ ਸਟੋਰੀ ਆ ਜੀ ਮੇਰੇ ਦੁਆਬੇ ਦੀ ਹਰੇਕ ਘਰ ਦੀ ਕਹਾਣੀ ਆ ਜੀ ਇਹ ਬਾਹਰ ਕਰਦੀ ਇਹੀ ਕਹਾਣੀ ਹੈ ਇੱਕ ਘਰ ਦੀ ਨਹੀਂ ਹੈਗੀ ਹਰੇਕ ਘਰ ਦਾ ਇਹ ਹੈ ਅਸੀਂ ਤੁਹਾਨੂੰ ਦੁਆਬੇ ਦੇ ਇੱਕ ਪਿੰਡ ਦੀ ਕਹਾਣੀ ਦਿਖਾਈ ਜੀ ਜੇ 80% ਜੰਦੇ ਨੇ ਬਾਈ ਲੱਗੀਆਂ ਤੇ ਦੁਆਬੇ ਦੇ ਕਹਿੰਦੇ ਹਰ ਪਿੰਡ ਦੀ ਕਹਾਣੀ ਆ 80% ਦੁਆਬਾ ਜਿਹੜਾ ਉਹ ਬਾਹਰ ਜਾ ਚੁੱਕਿਆ ਹੈ ਚਲੋ ਬਾਹਰ ਜਾਣਾ ਸੀ ਕਹਿੰਦੇ ਮਾਰੀ ਗੱਲ ਨਹੀਂ ਕਮਾਈਆਂ ਕਰਨ ਲਈ ਆਪਣੇ ਜਵਾਕ ਪਾਲਣ ਲਈ ਬਾਹਰ ਜਾਣਾ ਮਾੜਾ ਨਹੀਂ ਜਿਹੜੇ ਇੱਥੇ ਸਨੋਲ ਵਾਰਨਸ ਸੁਣਾਇਆ ਦੱਸਿਆ ਕਿ ਤੇਰਾ ਪਿੰਡ ਇਹੀ ਹੈ ਮੇਰਾ ਬੋਰਡ ਦਾ ਪਿੰਡ ਹੈ ਝੂਠੀ ਹੈ ਅੱਛਾ ਬੋਰਡ ਦਾ ਪਿੰਡ ਹੈ ਇਸ ਪਿੰਡ ਦੇ ਹੀ ਜਿੰਦੇ ਦਿਖਾਏ ਆ ਇਹ ਜਿਆਦਾ ਨੌਲੇਜ ਇਸ ਕਰਕੇ ਵੀ ਹੈ ਜੀ ਮੈਂ ਪਿਛਲੀ ਵਾਰ ਮੈਂ ਅੰਦਰ ਪੰਜਿਆ ਸੀ ਉਦੋਂ ਸਾਰੀ ਨੌਲੇਜ ਦਾ ਪਤਾ ਲੱਗ ਜਾਂਦਾ ਸੀਗਾ ਆ ਸਾਰੀਆਂ ਜ਼ਮੀਨਾਂ ਇੱਥੇ ਆ ਕੇ ਜਿਹੜੇ ਕਾਰਪੋਰੇਟ ਨੇ ਵੱਡੇ ਘਰਾਣੇ ਨੇ ਉਹ ਖਰੀਦ ਰਹੇ ਨੇ ਡੀਲਰ ਖਰੀਦ ਰਹੇ ਨੇ ਤੇ ਇੱਥੇ ਦੱਸਿਆ ਕਿ ਇਹ ਤਾਂ ਕਹਿੰਦੇ ਜਿਹੜੇ ਮਰਜ਼ੀ ਭਾ ਜਮੀਨ ਵੇਚਣ ਤਿਆਰ ਹੋਏ ਬੈਠੇ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਜਿਆਦਾਤਰ ਦੁਆਬਾ ਇੰਗਲੈਂਡ ਚ ਕਹਿੰਦੇ ਜਿਆਦਾ ਦੁਆਬਾ ਬਾਹਰ ਹੈ ਇੰਗਲੈਂਡ ਦਾ ਇੰਗਲੈਂਡ ਦੇ ਦੁਆਬੇ ਜਿਆਦੇ ਨੇ ਇੰਗਲੈਂਡ ਲੰਡੇ ਨਹੀਂ ਜੰਗਲੈਂਡ ਗੋਰਿਆਂ ਦਾ ਮੁਲਕ ਜਿਹੜੇ ਗੋਰਿਆਂ ਨੇ ਪੌਣੀ ਦੁਨੀਆ ਤੇ ਰਾਜ ਕੀਤਾ ਅੱਜ ਜਿਹੜਾ ਉੱਥੇ ਹਾਲਾਤ ਬਣੇ ਹੋਏ ਨੇ ਜੇ ਦੇਖਦੇ ਆਂ ਵੀਡੀਓ ਵੀਡੀਓ ਆਉਂਦੀਆਂ ਨੇ ਇਕਿਸਤਾਨ ਬੁਰਕਾ ਅਮਰਿਕਿਆਂ ਦੇ ਵਿੱਚ ਉਹ ਬੀਬੀਆਂ ਫਿਰਦੀਆਂ ਨੇ ਤੇ ਮਾਹੌਲ ਬਣਿਆ ਹੋਇਆ ਐ ਲੱਗਦਾ ਜਿਵੇਂ ਕੋਈ ਅਰਬ ਕੰਟਰੀ ਹੋਵੇ ਕੋਈ ਮੁਸਲਮਾਨ ਦੇਸ਼ ਹੁੰਦਾ ਤੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਕਦੇ ਡਾਲਰਾਂ ਪਿੱਛੇ ਦਵੀ ਭੱਜ ਗਏ ਹੋ ਲਾਚ ਨੇ ਤੁਹਾਨੂੰ ਅੰਨੇ ਕਰਤਾ ਹੋਣੀ ਅੱਖਾਂ ਦੇ ਪਰਦਾ ਪਾਤਾ ਤੁਸੀਂ ਆਪਣੀਆਂ ਜ਼ਮੀਨਾਂ ਆਪਣੇ ਘਰ-ਬਾਰ ਵੇਚ ਕੇ ਆਪਣੀ ਧਰਤੀ ਮਾਂ ਛੱਡ ਕੇ ਭੱਜ ਗਿਆਂ ਭਗੌੜੇ ਹੋ ਗਏ ਹੋ ਪੇਰਾਵਾ ਲਿਖ ਕੇ ਦੇ ਕੇ ਭੱਜ ਗਿਆਂ ਮੁੱਖ ਮੂੜ ਗਿਓ ਆਪਣੀ ਮਾਂ ਧਰਤੀ ਕੋਲੋਂ ਸੋ ਉਹ ਉੱਚ ਲਾਹ ਦੇਖੋ ਥੋੜੇ ਹੁੰਦੇ ਜਦੋਂ ਉੱਥੇ ਮੁਸਲਮਾਨਾਂ ਦੀ ਗਿਣਤੀ ਵੱਧ ਗਈ ਤੇ ਗੋਰਿਆਂ ਨੇ ਤਾਂ ਆਪੀਸ਼ਾ ਦੇਖੇ ਤੋਰੀ ਗੋਰੇ ਨਹੀਂ ਲੜਦੇ ਲੜੋਦੇ ਹੁੰਦੇ ਜਿੱਥੇ ਗੋਰਿਆਂ ਦੀ ਗਿਣਤੀ ਘਟਦੇ ਗੋਰੇ ਹੌਲੀ ਹੌਲੀ ਉੱਥੋਂ ਦੂਜੇ ਪਾਸੇ ਤੁਰ ਜਾਂਦੇ ਆ ਤੇ ਥੋੜੇ ਛੱਤਰ ਫਿਰਨਾ ਯਾਦ ਰੱਖੋ ਮੇਰੀ ਗੱਲ ਇਹ ਜਿਹੜੇ ਇੱਥੋਂ ਤੁਸੀਂ ਭੱਜ ਰਹੇ ਹੋ ਹਾਲੇ ਵੀ ਮੌਕਾ ਹੈਗਾ ਜਾਣਾ ਬੇਸ਼ੱਕ ਤੁਸੀਂ ਉੱਥੇ ਰਹੋ ਆਪਣੀਆਂ ਜ਼ਮੀਨਾਂ ਨਾਲ ਵਿੱਚੋਂ ਇੱਥੋਂ ਆਪਣੇ ਘਰਾਂ ਨਾਲ ਵਿੱਚੋਂ ਪਤਾ ਨਹੀਂ ਕਿਹੜੀ ਤੁਹਾਡੀ ਪੀੜ੍ਹੀ ਕਿਹੜੀ ਤੁਹਾਡੀਆਂ ਆਣ-ਬਾਣ ਨਸਲਾਂ ਇੱਧਰ ਵਾਪਸ ਮੋੜੇ ਪਾ ਲੈਣਾ। ਤੋਂ ਉਹਨਾਂ ਤੁਹਾਡੇ ਕੋਲ ਰਹਿਣ ਨੂੰ ਘਰ ਤੇ ਖਾਣ ਜੋਗਰੇ ਦਾਣੇ ਪੈਦਾ ਕਰਨ ਲਈ ਜ਼ਮੀਨ ਧਰਤੀ ਹੋਣੀ ਚਾਹੀਦੀ ਹੈ ਬਾਈ। ਤੁਹਾਡੇ ਕੋਲ ਬਾਹਰ ਬਹੁਤ ਵੱਡੇ-ਵੱਡੇ ਕਾਰੋਬਾਰ ਆ ਫਿਰ ਇੱਥੇ ਜ਼ਮੀਨਾਂ ਕਿਉਂ ਵੇਚਦੇ ਯਾਰ? ਸੰਭ ਕੇ ਰੱਖ ਲਓ। ਸੋ ਦੁਆਬੇ ਵਾਲੋ ਬਹੁਤ ਦੁੱਖ ਹੁੰਦਾ ਮੈਂ ਅੱਜ ਦੁਆਬੇ 'ਚ ਕੁੱਕੜ ਪੰਡ ਆਇਆ ਸੀਗਾ ਜਿੱਥੇ ਜਰੇਲੀ ਸੀਗੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ। ਜਿਹੜਾ ਦੋ ਆਬੇ ਦੇ ਪਿੰਡਾਂ ਵੀ ਦੀ ਲੰਗਦੇ ਆ ਅਜਾੜਾ ਹੀ ਪਿਆ ਪਿਆ ਚਾਰਸਪਿਰੇ ਅਜਾੜਾ ਦਿਖਦੇ ਹੀ ਨਹੀਂ ਕੋਈ ਨਜ਼ਰੀ ਨਹੀਂ ਆਉਂਦਾ ਜਾਂ ਜਿੰਦੇ ਨੇ ਤੇ ਜਾਂ ਪ੍ਰਵਾਸੀ ਬੈਠੇ ਸੋ ਰੱਬ ਦਾ ਵਾਸਤਾ ਯਾਰ ਮੈਂ ਕਹਿਣਾ ਹੁਣ ਕਿ ਕੁਦਰਤ ਦਾ ਵੀ ਨਿਯਮ ਹੈ ਖਾਲੀ ਪਈ ਹੋਈ ਧਰਤੀ ਨੂੰ ਖਾਲੀ ਪਏ ਘਰਾਂ ਨੂੰ ਕੁਦਰਤ ਵੀ ਝਾ ਘਾਹ ਪੂਸਨਾ ਭਰ ਦਿੰਦੀ ਹੈ ਤੇ ਜਿਹੜੀ ਧਰਤੀ ਛੱਡ ਕੇ ਹੀ ਜਾ ਰਹੇ ਆ ਕਿ ਕਿਸੇ ਨਾ ਕਿਸੇ ਨਾਲ ਕੇ ਭਰ ਦੇਣੀ ਆ ਬਾਈ ਇਹ ਧਰਤੀ ਖਾਤਰ ਬਾਈ ਹਜ਼ਾਰਾਂ ਸਾਲ ਤੋਂ ਘੱਲ ਨਾ ਘਾਲੀ ਖੂਨ ਡੋਲੇ ਹੈ ਜੰਗਾਂ ਜੁੱਦ ਕੱਲੂ ਘਾਰੇ ਫਾਂਸੀਆਂ ਗੋਲੀਆਂ ਕੀ ਨਹੀਂ ਖਾਦਾ ਸੀ ਕਿਉਂ ਸਾਡੇ ਗੁਰੂ ਆਪਣੇ ਬੱਚੇ ਤੱਕ ਕਰਵਾਨ ਕਰ ਗਏ ਯਾਰ ਇਸ ਦੀ ਹੋਂਦ ਨੂੰ ਬਚਾਉਣ ਲਈ ਸਾਡੀ ਪਛਾਣ ਨੂੰ ਬਰਕਰਾਰ ਰੱਖਣ ਲਈ ਸਾਡੀ ਸੱਭਿਆਚਾਰ ਨੂੰ ਬਚਾਉਣ ਲਈ ਸਾਡੀ ਧਰਤੀ ਮਾਂ ਲਈ ਸਾਡੀਆਂ ਮਾਂ ਮਾਂ ਨੇ ਟੋਟੇ ਕਰਕੇ ਆਪਣੇ ਬੱਚੇ ਨੇ ਝੂੜੀ ਚ ਪਾਇ ਲਿਆ ਕੱਲੇ ਡਾਲਰਾਂ ਨੇ ਸਾਨੂੰ ਪੌਂਡਾਂ ਨੇ ਅੰਨੇ ਕਰਤਾ ਯਾਰ ਜਿਹੜੇ ਬੰਦੇ ਅੱਜ ਪੰਜਾਬ ਦੀ ਧਰਤੀ ਤੋਂ ਆਪਣਾ ਘਰ-ਬਾਰ ਵੇਚ ਕੇ ਆਪਣੀ ਧਰਤੀ ਮਾਂ ਵੇਚ ਕੇ ਸਦਾ ਲਈ ਜਾ ਰਹੇ ਐ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਧੀਆ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਆਪਣੇ ਨਾਮ ਅਗਰੋਂ ਸਿੰਘ ਤੇ ਕੌਰ ਲਾਉਣਾ ਛੱਡ ਦਿਓ ਅਗਲੇ ਨੇ ਲਹਾਈ ਦੇਣਾ ਹੌਲੀ-ਹੌਲੀ ਸੋਡੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਨੇ ਵੈਸੀ ਲਾ ਦੇਣਾ ਇਹ ਯਾਦ ਰੱਖਿਓ ਹਲੇ ਵੀ ਸਮਾਂ ਹੈ ਹਲੇ ਹੀ ਮੌਕਾ ਪਰ ਤੇ ਉਹ ਮੁੜੇ